ਆ ਦੇਖ ਲਓ ਸਮਾਰਟ ਸਿਟੀ Ludhiana ਦੇ ਹਾਲ, ਟੁੱਟੀਆਂ ਸੜਕਾਂ, ਲੋਕ ਪਰੇਸ਼ਾਨ, ਵਾਪਰ ਰਹੇ ਵੱਡੇ ਵੱਡੇ ਹਾਦਸੇ, ਕਈਆਂ ਦੀਆਂ ਲੱਤਾਂ ਬਾਹਾਂ ਤੱਕ ਟੁੱਟ ਚੁੱਕੀਆਂ ਨੇ। ਜੀ ਹਾਂ, Ludhiana ਸ਼ਹਿਰ ਦੇ ਵਿੱਚ ਟੁੱਟੀਆਂ ਸੜਕਾਂ ਆਪਣੀ ਕਹਾਣੀ ਆਪਣੇ ਮੂੰਹੋਂ ਬਿਆਨ ਕਰ ਰਹੀਆਂ ਨੇ। ਲੋਕ ਇਸ ਤਰੀਕੇ ਨਾਲ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ। ਉਧਰ ਅਰੋੜਾ ਪੈਲਸ ਤੋਂ ATI ਇੱਟਾਂ ਵਾਲੇ ਰੋਡ ਨੂੰ ਜਾਣ ਵਾਲੀ ਸੜਕ ਵੱਡੇ ਵੱਡੇ ਹਾਦਸਿਆਂ ਨੂੰ ਸੱਦਾ ਦੇ ਰਹੀ ਹੈ। ਉਧਰ ਜਿੱਥੇ ਵੱਡੇ ਵੱਡੇ ਟੋਏ ਸੜਕਾਂ ਤੇ ਵੇਖਣ ਨੂੰ ਮਿਲੇ, ਉੱਥੇ ਹੀ ਹਲਕੀ ਬਰਸਾਤ ਕਾਰਨ ਉੱਥੇ ਪਾਣੀ ਵੀ ਭਰਿਆ ਹੋਇਆ ਦਿਖਾਈ ਦਿੱਤਾ ਹੈ। ਪਰ ਬਾਵਜੂਦ ਇਸ ਦੇ ਲੋਕ ਉੱਥੋਂ ਲੰਘਣ ਦੇ ਲਈ ਮਜਬੂਰ ਨੇ, ਕਈ ਹਾਦਸਿਆਂ ਦਾ ਸ਼ਿਕਾਰ ਵੀ ਹੋ ਰਹੇ ਨੇ। ਉਧਰ ਸਥਾਨਕ ਲੋਕਾਂ ਨੇ ਕਿਹਾ, ਨਗਰ ਨਿਗਮ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ। ਉਹਨਾਂ ਕਿਹਾ, ਜਿੱਥੇ ਜਨਤਾ ਟੈਕਸ ਦਿੰਦੀ ਹੈ, ਉੱਥੇ ਹੀ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ।
ਸਰ, ਕੀ ਨਾਮ ਆ ਜੀ?
ਮੇਰਾ ਨਾਮ ਹਰਜੀਤ ਸਿੰਘ ਪੰਬਰਾ।
ਆ ਹੁਣੀ ਇੱਕ ਲੇਡੀ ਵੀ ਗਿਰੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਜਨਤਾ ਨਗਰ ਦਾ ਰਹਿਣ ਵਾਲਾ ਇੱਥੇ ਪਰਲੇ ਪਾਸੇ।
ਹਾਂ ਸਰ, ਜਿਹੜੀ ਪਿੱਛੇ ਸੜਕ ਹੈ, ਇਹਦੇ ਕੀ ਹਾਲਾਤ ਨੇ, ਕੀ ਕਹਿਣਾ ਚਾਹੋਗੇ?
ਇਹ ਸੜਕ ਅਰੋੜਾ ਸਿਨੇਮੇ ਤੋਂ ਇਹ ਰੋਡ ਜਾਂਦੀ ਹੈ, ਇੱਟਾਂ ਚੌਂਕ ਜਾਂਦੀ ਆ। ਇਸ ਤੋਂ ਅੱਗੇ ਕਈ ਏਰੀਆ ਨੂੰ ਜਾਂਦੀ ਆ, ਜਿਵੇਂ ਡਾਬਾ ਰੋਡ ਨੂੰ ਹੋ ਗਈ ਆ, ਸ਼ਿਮਲਾਪੁਰੀ ਨੂੰ ਹੋ ਗਈ ਆ, ਮੈੜ ਚੱਕੀ ਨੂੰ, ਕਾਫੀ ਅੱਗੇ ਘੁੰਮਦੀ ਆ ਸੜਕ ਇਹ। ਇਹਦੇ ਅੱਗੇ ਹਰ ਕਿਸੇ ਸਕੂਲ, ਵੱਡੇ ਪਬਲਿਕ ਸਕੂਲ ਵੀ ਹੈਗੇ ਆ। ਇਹ ਏਰੀਆ ਜਿਹੜਾ ਮਿਕਸ ਲੈਂਡ ਯੂਜ ਏਰੀਆ ਇਹ, ਇਹਦੇ ਵਿੱਚ ਇੰਡਸਟਰੀ ਵਾਲੇ ਬੰਦੇ ਵੀ ਲੰਘਦੇ ਆ, ਵਪਾਰੀ ਵੀ ਲੰਘਦੇ ਆ।
ਸਰ, ਹਾਲਾਤ ਕੀ ਨੇ ਸੜਕਾਂ ਦੇ?
ਸੜਕ ਦੀ ਹਾਲਤ ਬਹੁਤ ਖਰਾਬ ਆ। ਆਹ ਥੋੜ੍ਹੀ ਦੇਰ ਪਹਿਲੇ ਇੱਕ ਲੇਡੀ ਸਕੂਟਰ ਤੋਂ ਗਿਰ ਗਈ ਉੱਥੇ ਅਤੇ ਬਸ ਸੱਟ ਲੱਗ ਗਈ ਉਹਨਾਂ ਦੇ ਲੱਤ ਦੇ ਉੱਤੇ, ਸੱਟ ਲੱਗ ਗਈ ਕਾਫੀ ਉਹਨਾਂ ਦੇ ਉੱਤੇ। ਅਤੇ ਆਹ ਥੋੜ੍ਹੀ ਦੇਰ ਪਹਿਲਾਂ ਟੋਇਆਂ ਦੀ ਸੜਕ ਖਰਾਬ ਹੋਣ ਕਾਰਨ ਇੱਕ ਗੱਡੀ ਵਿੱਚ ਗੱਡੀ ਲੜ ਪਈ, ਲੱਗ ਗਈ, ਵੱਜ ਗਈ। ਉਹਦੇ ਕਰਕੇ ਦੋ ਹੀ ਆਪਸ ਵਿੱਚ ਝਗੜਾ ਹੋ ਗਿਆ ਸੀ ਉਹਨਾਂ ਦਾ। ਫਿਰ ਉਹਨਾਂ ਨੂੰ ਸਮਝਾਇਆ ਵੀ ਸੜਕ ਟੁੱਟੀ ਹੋਈ ਸੀ ਤੁਹਾਡੀ, ਸੜਕ ਟੁੱਟੀ ਕਰਕੇ ਤੁਹਾਡੀ ਗੱਡੀ 'ਚ ਗੱਡੀ ਲੱਗੀ, ਇਸ ਕਰਕੇ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ। ਵੀ ਬਾਕੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸ ਰੋਡ ਵੱਲ ਧਿਆਨ ਦੇਣ, ਕਿਉਂਕਿ ਸਕੂਲ ਨੂੰ ਬੱਚੇ ਸਵੇਰੇ ਜਾਂਦੇ ਆ ਸਕੂਟਰਾਂ 'ਤੇ, ਸਾਈਕਲਾਂ 'ਤੇ, ਵਰਕਰ ਵੀ ਲੰਘਦੇ ਆ ਇੱਥੋਂ ਦੀ, ਵੀ ਕਿਸੇ ਦੇ ਕੋਈ ਵੱਡਾ ਹਾਦਸਾ ਹੋਣ ਦਾ ਹੋ ਸਕਦਾ ਵਾ। ਇਸ ਕਰਕੇ ਸੜਕ ਨੂੰ ਜਲਦੀ ਤੋਂ ਜਲਦੀ ਬਣਵਾਇਆ ਜਾਵੇ।
ਲੱਗਦਾ ਕਿਤੇ ਨਾ ਕਿਤੇ ਨਗਰ ਨਿਗਮ ਪ੍ਰਸ਼ਾਸਨ ਦੀ ਅਣਗਹਿਲੀ ਆ, ਜਾਂ ਕਹਿ ਲਈਏ ਕਿ ਇੱਥੇ ਲੋਕਾਂ ਨੂੰ ਖੱਜਲ ਖੁਆਰੀ, ਕਹਿੰਦੇ 4-5 ਸਾਲਾਂ ਤੋਂ ਸੜਕ ਨਹੀਂ ਬਣੀ।
ਦੇਖੋ, ਗੱਲ ਐਂ ਵੀ 2 ਸਾਲ ਤਾਂ ਮੈਨੂੰ 3 ਸਾਲ ਦੇਖਦੇ ਹੋ ਗਏ ਸੜਕ ਨੂੰ, ਕਿਉਂਕਿ ਸੜਕ ਦਾ ਕੋਈ ਵੱਲ ਧਿਆਨ ਨਹੀਂ ਹੈਗਾ ਪ੍ਰਸ਼ਾਸਨ ਦਾ ਥੋੜ੍ਹਾ।
ਪਰ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਆ, ਕੰਮ ਸਾਰੇ ਮੁਕੰਮਲ ਹੋਏ, Ludhiana ਦੀਆਂ ਸੜਕਾਂ ਪੂਰੀਆਂ ਓਕੇ ਆ, ਸਾਰੇ ਕੰਮ ਓਕੇ।
ਪ੍ਰਸ਼ਾਸਨ, ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਆ ਕਿ ਅਸੀਂ ਸੜਕਾਂ ਨਵੀਆਂ ਸੁਧਾਰ ਕਰਾਂਗੇ, ਟ੍ਰੈਫਿਕ ਦਾ ਕੰਟਰੋਲ ਕਰਾਂਗੇ, ਸਾਰਾ ਕਰਾਂਗੇ, ਮਤਲਬ ਉੱਧਰ ਧਿਆਨ ਨਹੀਂ ਆ ਕਿਸੇ ਦਾ ਇਸ ਇਲਾਕੇ ਵੱਲ। ਇਹ ਬਹੁਤ ਜ਼ਰੂਰੀ ਆ ਕਿਉਂਕਿ ਇਹ ਮੇਨ ਰੋਡ ਆ, ਇਹ ਸਭ ਤੋਂ ਵੱਧ ਰੋਡ ਇਹ ਚੱਲਦੀ ਆ, ਇਹ ਸਭ ਤੋਂ ਜ਼ਿਆਦਾ ਰੋਡ ਇਹ ਚੱਲਦੀ ਆ।
ਕੀ ਲੱਗਦਾ ਉਹ ਮੀਡੀਆ ਦੀ ਗੱਲਾਂ ਰਹਿਣਗੀਆਂ?
ਅੱਛਾ, ਲੱਗਦਾ ਪ੍ਰਸ਼ਾਸਨ ਦਾ ਕਿਸ ਤਰੀਕੇ ਦਾ ਰਵੱਈਆ ਹੈਗਾ ਜਾਂ ਨਗਰ ਨਿਗਮ ਕੌਂਸਲਰ?
ਦੇਖੋ, ਗੱਲ ਹੈ ਵੀ ਇਹ ਤਾਂ ਸਰਕਾਰ ਜਿਹੜੀ ਮੌਜੂਦਾ ਸਰਕਾਰ ਆ, ਉਹਨੇ ਬਣਾਉਣੀ ਆ ਸੜਕ ਇਹ। ਇਹ ਤਾਂ ਉਹ ਮੌਜੂਦਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਵੱਲ।
ਕੀ ਲੱਗਦਾ ਅਫਸਰਸ਼ਾਹੀ ਹੈਵੀ?
ਅਫਸਰਸ਼ਾਹੀ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਵੱਲ। ਸੜਕ ਖਰਾਬ ਆ, ਜਿਹੜੇ ਬੱਚੇ ਲੰਘਦੇ ਉਹ ਵੀ ਅਫਸਰਾਂ ਵਰਗੇ ਦੇ ਬੱਚਿਆਂ ਵਰਗੇ ਬੱਚੇ ਨੇ ਜਿਹੜੇ ਲੰਘਦੇ, ਇੱਥੋਂ ਲੰਘਦੇ ਆ, ਸਭ ਦੇ ਬੱਚੇ ਇੱਕੋ ਜਿਹੇ ਹੀ ਨੇ।
ਭਾਜੀ, ਕੀ ਨਾਮ ਆ?
ਮੈਂ ਕਰਦਾ ਹੀ ਕਰਦਾ, ਮੈਂ ਤਾਂ
ਮੇਰਾ ਨਾਮ ਰਾਜ ਕੁਮਾਰ ਜੀ।
ਭਾਜੀ, ਕੀ ਹਾਲਾਤ ਆ ਸੜਕਾਂ ਦੇ Ludhiana ਦੀਆਂ?
ਇੰਟਰਵਿਊ ਕਰ ਰਿਹਾ, ਮੈਂ ਕਰਦਾ।
ਸੜਕਾਂ ਬਹੁਤ ਟੁੱਟੀਆਂ ਹੋਈਆਂ, ਬਹੁਤ ਬੁਰਾ ਹਾਲ ਹੈ ਜੀ।
ਅੱਛਾ, ਤੁਹਾਡੇ ਪਿੱਛੇ ਜਿਹੜੇ ਹਾਲਾਤ ਨੇ, ਕਦੋਂ ਤੋਂ ਸੜਕ ਇਹ ਟੁੱਟੀ ਹੈ? ਕੀ ਲੱਗਦਾ ਹਾਦਸਿਆਂ ਦਾ ਸੱਦਾ?
ਇਹਦਾ ਜਦੋਂ ਜਦੋਂ ਬਣਦੀ ਹੈ ਉਦੋਂ ਮਹੀਨੇ ਬਾਅਦ ਟੁੱਟ ਜਾਂਦੀ ਹੈ ਜੀ। ਸਰਕਾਰੀ ਮੁਲਾਜ਼ਮਾਂ ਨੂੰ ਚਾਹੀਦਾ ਵਧੀਆ ਮਟੀਰੀਅਲ, ਠੇਕੇਦਾਰ ਨੂੰ ਚਾਹੀਦਾ ਲਾਉਣਾ ਚਾਹੀਦਾ ਵੀ ਬਣਦੀ ਪਹਿਲਾਂ, ਟੁੱਟਦੀ ਪਹਿਲਾਂ ਹੈ, ਬਣਨ ਤੋਂ ਬਾਅਦ।
ਆ ਹੁਣ ਵੀ ਇੱਕ ਲੇਡੀਜ਼ ਗਿਰੀ ਸੀ, ਤੁਹਾਡੇ ਵੀ ਦੱਸ ਰਹੇ ਸੀ।
ਅਸੀਂ ਜਾ ਰਹੇ ਸੀ ਗੱਡੀ ਤੋਂ, ਉਹਨੂੰ ਵਿਚਾਰੇ ਨੂੰ ਆਟੋ 'ਚ ਪਾ ਕੇ ਭੇਜਿਆ, ਫ੍ਰੈਕਚਰ ਹੋ ਗਈ ਲੱਤ ਤੋਂ ਡਿੱਗ ਕੇ।
ਅੱਛਾ ਸਰ, ਕੀ ਲੱਗਦਾ ਕੀ ਹੈ, ਇਹ ਸੜਕਾਂ ਸਾਰੀ ਸ਼ਹਿਰ ਦੀਆਂ ਟੁੱਟੀਆਂ ਪਈਆਂ ਨੇ, ਹਾਲਾਤ ਖਰਾਬ ਨੇ।
ਇਹ ਤਾਂ ਦੇਖੋ ਜੀ, ਕਾਰਪੋਰੇਸ਼ਨ ਨੂੰ ਚਾਹੀਦਾ ਵੀ ਵਧੀਆ ਮਟੀਰੀਅਲ, ਠੇਕੇਦਾਰ ਨੂੰ ਚਾਹੀਦਾ ਵਧੀਆ ਮਟੀਰੀਅਲ ਲਾ ਕੇ ਵਧੀਆ ਚੀਜ਼ ਬਣਾਉਣ, ਜਾਂ RCC ਬਣਾਉਣ ਸੀਮੈਂਟ ਵਾਲੀ, ਜਿਹੜੇ ਟੁੱਟਣ ਨਾ।
ਇਹ ਕਦੋਂ ਕਦੀ ਟੁੱਟੀ ਹੋਈ ਹੈ ਸੜਕ?
ਇਹ ਹੋ ਗਏ 3-4 ਮਹੀਨੇ ਤੋਂ ਟੁੱਟੀ ਹੋਈ ਹੈ।
ਕੀ ਲੱਗਦਾ ਹਾਦਸਿਆਂ ਦਾ ਸ਼ਿਕਾਰ ਹੋ ਰਹੀ ਸੜਕ?
ਡੇਲੀ ਐਕਸੀਡੈਂਟ ਹੁੰਦਾ ਜੀ ਉਰੇ ਬਿਨਾਂ ਡੇਲੀ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ?
ਨਹੀਂ, ਸਰਕਾਰ ਤਾਂ ਦੇਖੋ ਬਹੁਤ ਡੰਡਾ ਮਾਰਦੀ ਇਹਨਾਂ ਤੇ, ਪ੍ਰਸ਼ਾਸਨ ਸੁੱਤਾ ਪਿਆ ਹੈ, ਸਰਕਾਰ ਅਫਸਰਸ਼ਾਹੀ ਹੈਵੀ ਹੈ।
ਅੱਛਾ, ਲੱਗਦਾ ਆਮ ਲੋਕ ਜਿਹੜੀ ਜਨਤਾ ਟੈਕਸ ਦਿੰਦੀ ਆ, ਉਹ ਟੈਕਸ ਦੀ ਬਰਬਾਦੀ ਹੈ ਕਿਤੇ ਨਾ ਕਿਤੇ।
ਨਹੀਂ ਦੇਖੋ,
ਲੋਕ ਟੈਕਸ ਵੀ ਦੇਣ ਤੇ ਇੱਥੇ ਹਾਦਸਿਆਂ ਦਾ ਸ਼ਿਕਾਰ ਵੀ ਹੋਣ।
ਦੇਖੋ ਉਹਦਾ ਹੈ ਹੀ ਨੈਚੁਰਲੀ, ਲੋਕੀ ਲੱਖਾਂ ਕਰੋੜਾਂ ਰੁਪਏ ਹੋਰ ਟੈਕਸ ਦਿੰਦੇ ਆ ਮਕਾਨਾਂ ਦਾ, ਤੇ ਜੇ ਸੜਕਾਂ ਫਿਰ ਟੁੱਟ ਜਾਣ ਮਾੜੀ ਗੱਲ ਆ। ਸਾਡੇ ਅਫਸਰਸ਼ਾਹੀ ਹੈਵੀ ਹੈ, ਹੋਰ ਕੋਈ ਚੱਕਰ ਨਹੀਂ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।